ਕਿ 24 ਦੇ ਵਿੱਚ ਜਿਹੜੇ ਆ ਸਿਸਟਮ ਹੈ ਆਨਲਾਈਨ ਜਿਹੜਾ ਚੱਲਦਾ, ਜਿੰਨਾ ਵੀ ਕੁਝ ਸੈਟਲਾਈਟ ਤੇ ਡਿਪੈਂਡ ਹੈ, ਚਾਹੇ ਤੁਹਾਡੇ ਬੈਂਕ ਦਾ ATM ਆ, ਤੁਹਾਡਾ ਬੈਂਕ ਆ, ਤੁਹਾਡਾ ਫੋਨ ਆ, ਸਾਰਾ ਕੁਝ ਇਹ ਇੱਕ ਵਾਰ ਠੱਪ ਹੋ ਜਾਊ। ਵੈਸੇ ਸਿਰਫ ਆਹ ਜਿਹੜਾ ਇਲੈਕਟ੍ਰੋਨਿਕ ਹੈ ਨਾ ਗੈਜਟ, ਇਹਨਾਂ ਦੇ ਉੱਪਰ ਅਟੈਕ ਹੋ ਸਕਦਾ। ਉਹਦੇ ਵਿੱਚ ਇੱਕ ਭਵਿੱਖਬਾਣੀ ਹੈ ਕਿ ਜਦੋਂ ਉੜੀਸਾ ਦੇ ਜਗਨਨਾਥਪੁਰੀ ਮੰਦਿਰ ਹੈ ਜਿਹੜਾ, ਉਹਦੇ ਉੱਪਰ ਜਿਹੜਾ ਨੀਲ ਚੱਕਰ ਲੱਗਿਆ ਹੋਇਆ, ਜਿਸ ਦਿਨ ਉਹ ਟੇਢਾ ਹੋ ਜਾਊਗਾ, ਉਸ ਤੋਂ ਪੂਰੇ 23 ਸਾਲ ਬਾਅਦ ਉੱਤਰੀ ਭਾਰਤ 'ਚ ਤਬਾਹੀ ਆਊ। ਕਿ 29 ਮਾਰਚ 2025 ਨੂੰ ਸ਼ਨੀ ਮੀਨ ਰਾਸ਼ੀ 'ਚ ਜਾਊਗਾ। ਬਸ ਉਹ ਵਰਲਡ ਵਾਰ ਦੀ ਜਿਹੜੀ ਹੈ ਨਾ ਮੰਨ ਲਓ ਘੰਟੀ ਆ, ਉਸ ਟਾਈਮ ਵਰਲਡ ਵਾਰ ਦਾ ਯੋਗ ਲੱਗ ਜੂਗਾ। ਤੁਰਕੀ ਤੇ ਪਾਕਿਸਤਾਨ ਦੀ ਅਗਵਾਈ 'ਚ ਚੀਨ ਦੀ ਹੈਲਪ ਨਾਲ ਇੰਡੀਆ ਤੇ ਅਟੈਕ ਕਰਨਗੇ। ਪਹਿਲਾ ਅਟੈਕ ਦਿੱਲੀ ਤੇ ਹੋਣਾ। ਭਾਰਤ ਨੂੰ ਆਪਣੀ ਜਿਹੜੀ ਰਾਜਧਾਨੀ ਆ ਉਹ ਦਿੱਲੀ ਤੋਂ ਸ਼ਿਫਟ ਕਰਕੇ ਬੈਂਗਲੁਰੂ ਲੈ ਕੇ ਜਾਣੀ ਪੈ ਸਕਦੀ।
2024 ਚੱਲ ਰਿਹਾ, 2024 ਨੂੰ ਲੈ ਕੇ ਵੀ ਬਹੁਤ ਜੋਤਿਸ਼ੀਆਂ ਨੇ ਭਵਿੱਖਬਾਣੀਆਂ ਕੀਤੀਆਂ ਸੀ। ਅੱਧਾ ਤਾਂ ਲੰਘ ਗਿਆ, ਹੁਣ ਥੋੜਾ 8 ਕੁ ਮੰਥ ਰਹਿ ਗਏ ਆ। ਕੀ ਆਉਣ ਵਾਲੇ ਸਮੇਂ ਦੇ ਵਿੱਚ ਬਦਲਾਅ ਹੋਵੇਗਾ? ਕੀ ਖਾਸ ਹੈ 2024 ਨੂੰ ਲੈ ਕੇ, ਤੁਹਾਡੀ ਕੀ ਭਵਿੱਖਬਾਣੀ ਹੈ?
ਨਹੀਂ, 2024 ਚ ਇਸ ਤਰ੍ਹਾਂ ਦਾ ਕੁਝ ਨਹੀਂ ਹੋਣ ਵਾਲਾ। ਕੋਈ ਲੜਾਈ ਨਹੀਂ ਲੱਗਣ ਵਾਲੀ, ਕੋਈ ਦੁਨੀਆ ਤਬਾਹ ਨਹੀਂ ਹੋਣ ਵਾਲੀ, ਜੋ ਮੇਰੀ ਪ੍ਰੋਡਕਸ਼ਨ ਆ। 2024 ਦੇ ਵਿੱਚ ਇੱਕ ਬੁੱਕ ਹੈਗੀ ਆ ਭਵਿਸ਼ਯ ਮਾਲਿਕਾ, ਉਹਦੇ ਵਿੱਚ ਜ਼ਰੂਰ ਦਰਜ ਹੈ ਕਿ 24 ਦੇ ਵਿੱਚ ਜਿਹੜੇ ਆ ਸਿਸਟਮ ਹੈ ਆਨਲਾਈਨ ਜਿਹੜਾ ਚੱਲਦਾ, ਜਿੰਨਾ ਵੀ ਕੁਝ ਸੈਟਲਾਈਟ ਤੇ ਡਿਪੈਂਡ ਹੈ, ਚਾਹੇ ਤੁਹਾਡੇ ਬੈਂਕ ਦਾ ATM ਆ, ਤੁਹਾਡਾ ਬੈਂਕ ਆ, ਤੁਹਾਡਾ ਫੋਨ ਆ, ਸਾਰਾ ਕੁਝ ਇਹ ਇੱਕ ਵਾਰ ਠੱਪ ਹੋ ਜਾਊਗਾ।
2024 ਦੇ ਵਿੱਚ ਹੀ ਹੋਏਗਾ?
ਉਹਦੇ 24 ਅੰਕ ਲਿਖਿਆ ਹੋਇਆ। ਹੁਣ ਉਹਦਾ ਅਸਲ ਦੇ ਵਿੱਚ 24 2024 ਨਾਲ ਰਿਲੇਟਡ ਹੈ ਜਾਂ ਕਿੱਥੇ ਨਾਲ ਰਿਲੇਟਡ ਹੈ, ਇਸ ਕਰਕੇ ਲੋਕ ਕਹਿ ਰਹੇ ਆ ਵੀ ਇਹ ਜੀ ਦੁਨੀਆ ਐ ਹੋ ਜੂ, ਐ ਹੋ ਜੂ। ਵੈਸੇ ਸਿਰਫ ਆਹ ਜਿਹੜਾ ਇਲੈਕਟ੍ਰੋਨਿਕ ਹੈ ਨਾ ਗੈਜਟ, ਇਹਨਾਂ ਦੇ ਉੱਪਰ ਅਟੈਕ ਹੋ ਸਕਦਾ ਬਸ।
ਤੁਸੀਂ ਕਿਤਾਬ ਦਾ ਜ਼ਿਕਰ ਕਰਦੇ, ਕੀ ਖਾਸ ਹੈ ਕਿਤਾਬ ਦੇ ਵਿੱਚ, ਕਿਹੋ ਜਿਹੀ ਕਿਤਾਬ ਆ, ਕਿੱਥੋਂ ਜਿਹੜੀ ਇਹ ਮਿਲਦੀ ਹੈ?
ਇਹ ਉੜੀਆ ਭਾਸ਼ਾ ਦੇ ਵਿੱਚ ਆ, ਇਹ ਭਵਿਸ਼ਯ ਮਾਲਿਕਾ ਦਾ ਨਾਂ ਹੈ। ਤੇ ਜਿਹੜੀ ਇਹ ਭਵਿਸ਼ਯ ਮਾਲਿਕਾ ਹੈਗੀ ਸੰਤ ਚੁੱਤਿਆਨੰਦ ਜੀ ਵਾਲੀ, ਇਹਦੇ ਵਿੱਚ ਬਹੁਤ ਸਾਰੀਆਂ ਇਹੋ ਜਿਹੀਆਂ ਭਵਿੱਖਬਾਣੀਆਂ ਨੇ ਜਿਹੜੀਆਂ ਸੱਚ ਹੋ ਚੁੱਕੀਆਂ।
ਕਿਹੋ ਜਿਹੀ ਇੱਕ ਦੱਸੋ?
ਮਤਲਬ ਜਿਸ ਤਰ੍ਹਾਂ ਉਹਦੇ ਵਿੱਚ ਇੱਕ ਭਵਿੱਖਬਾਣੀ ਹੈ ਕਿ ਜਦੋਂ ਉੜੀਸਾ ਦੇ ਜਗਨਨਾਥਪੁਰੀ ਮੰਦਿਰ ਹੈ ਜਿਹੜਾ, ਉਹਦੇ ਉੱਪਰ ਜਿਹੜਾ ਨੀਲ ਚੱਕਰ ਲੱਗਿਆ ਹੋਇਆ, ਜਿਸ ਦਿਨ ਉਹ ਟੇਢਾ ਹੋ ਜਾਊਗਾ, ਉਸ ਤੋਂ ਪੂਰੇ 23 ਸਾਲ ਬਾਅਦ ਉੱਤਰੀ ਭਾਰਤ 'ਚ ਤਬਾਹੀ ਆਊਗੀ। ਤੇ ਉਹ ਬਿਲਕੁਲ 23 ਸਾਲ ਬਾਅਦ ਉੱਤਰਾਖੰਡ ਦੇ ਵਿੱਚ ਹੇਮਕੁੰਟ ਸਾਹਿਬ, ਕੇਦਾਰਨਾਥ ਜਿੰਨੇ ਲੋਕ ਗਏ ਹੋਏ ਸੀ, ਕਿੰਨੇ ਲੋਕ ਮਰੇ ਤੇ ਉਹ ਤਬਾਹੀ ਆਈ। ਉਹਦੇ ਵਿੱਚ ਲਿਖਿਆ ਹੋਇਆ ਕਿ ਮਹਾਤਮਾ ਗਾਂਧੀ ਨੂੰ ਇੱਕ ਬੰਦਾ ਹੋਊਗਾ ਮਹਾਤਮਾ ਗਾਂਧੀ ਨਾਂ ਦਾ, ਕਿਉਂਕਿ ਉਹ ਬੁੱਕ ਦਾ ਇਹ ਦੱਸਿਆ ਜਾ ਰਿਹਾ ਕਿ ਉਹ 550 ਸਾਲ ਪੁਰਾਣੀ ਆ, ਵੀ ਉਹਨੂੰ ਇੱਕ ਉਹਦਾ ਕੋਈ ਯੁਵਕ ਨਾਲ ਰਹਿਣ ਤੁਰਨ ਫਿਰਨ ਵਾਲਾ ਕੋਲੇ ਉਹ ਗੋਲੀ ਮਾਰ ਦੂਗਾ ਉਹਨੂੰ। ਮਦਨ ਮੋਹਨ ਮਾਲਵੀਆ ਦਾ ਵੀ ਜ਼ਿਕਰ ਹੈ ਕਿ ਉਹ ਰਾਮ ਮੰਦਰ ਲਈ ਕੰਮ ਕਰੇਗਾ। ਇਸੇ ਤਰ੍ਹਾਂ 2014 ਚ ਕਾਂਗਰਸ ਜਿਹੜੀ ਉਹ ਛੱਡ ਕੇ ਚਲੀ ਜਾਊਗੀ, ਕਮਲ ਦਾ ਫੁੱਲ ਰਾਜ ਕਰੂਗਾ, ਬੀਜੇਪੀ ਨਾਂ ਦੀ ਕੋਈ ਪਾਰਟੀ ਹੋਊਗੀ ਤੇ ਨਰਿੰਦਰ ਨਾਂ ਦਾ ਬੰਦਾ ਪ੍ਰਧਾਨ ਮੰਤਰੀ ਬਣੂਗਾ ਤੇ ਉਹ ਰਾਮ ਨਾਮ ਦੀ ਜਿੱਦ ਕਰੂਗਾ। ਸੋ ਇਹ ਤਾਂ ਪੂਰੀਆਂ ਹੋ ਚੁੱਕੀਆਂ ਨੇ। ਆਉਣ ਵਾਲੇ ਸਮੇਂ ਵਾਸਤੇ ਇਹ ਜ਼ਰੂਰ ਹੈਗਾ ਕਿ ਉਹਦੇ ਵਿੱਚ ਲਿਖਿਆ ਕਿ 29 ਮਾਰਚ 2025 ਨੂੰ ਸ਼ਨੀ ਮੀਨ ਰਾਸ਼ੀ 'ਚ ਜਾਊਗਾ।
ਬਸ ਉਹ ਵਰਲਡ ਵਾਰ ਦੀ ਜਿਹੜੀ ਹੈ ਨਾ, ਮੰਨ ਲਓ ਘੰਟੀ ਆ ਉਹ, ਉਸ ਟਾਈਮ ਵਰਲਡ ਵਾਰ ਦਾ ਯੋਗ ਲੱਗ ਜੂਗਾ।
ਹੂੰ ਹੂੰ ਹੂੰ
ਪਰ ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹੁੰਦਾ ਕਿ 29 ਮਾਰਚ 2025 ਨੂੰ ਇੱਥੇ ਕੁਝ ਨਹੀਂ ਹੋਣ ਵਾਲਾ।
ਹੂੰ ਹੂੰ
ਇੰਡੀਆ ਬਾਰੇ ਇਹ ਲਿਖਿਆ ਹੋਇਆ ਕਿ 5.5 ਸਾਲ ਇੰਡੀਆ ਨਾਨ ਅਲਾਈਨ ਰਹੂਗਾ, ਕਿਸੇ ਨਾਲ ਵੀ ਮਤਲਬ ਪਾਰਟਨਰ ਉੱਧਰ ਨਹੀਂ ਜਾਊਗਾ, ਇੱਕ ਪੱਖ ਨਾਲ ਨਹੀਂ ਖੜੂਗਾ।
ਹੂੰ ਹੂੰ
ਤੇ ਜਦੋਂ ਜੰਗ ਖਤਮ ਹੋਣ ਨੂੰ 6 ਮਹੀਨੇ 16 ਦਿਨ ਰਹਿ ਗਏ, ਉਸ ਟਾਈਮ ਇੰਡੀਆ ਨੇ ਪਾਰਟੀਸਪੇਟ ਕਰਨਾ।
ਹੂੰ
ਉਹ ਵੀ ਇਸ ਕਰਕੇ ਕਿਉਂਕਿ 13 ਮੁਸਲਮਾਨ ਦੇਸ਼ ਤੁਰਕੀ ਤੇ ਪਾਕਿਸਤਾਨ ਦੀ ਅਗਵਾਈ 'ਚ ਚੀਨ ਦੀ ਹੈਲਪ ਨਾਲ ਇੰਡੀਆ ਤੇ ਅਟੈਕ ਕਰਨਗੇ।
ਹੂੰ ਹੂੰ
ਪਹਿਲਾ ਅਟੈਕ ਦਿੱਲੀ ਤੇ ਹੋਣਾ,
ਹੂੰ
ਉਹਦੇ ਵਿੱਚ ਜੋ ਲਿਖਿਆ।
ਜੀ।
ਤੇ ਭਾਰਤ ਨੂੰ ਆਪਣੀ ਜਿਹੜੀ ਰਾਜਧਾਨੀ ਆ ਉਹ ਦਿੱਲੀ ਤੋਂ ਸ਼ਿਫਟ ਕਰਕੇ ਬੈਂਗਲੁਰੂ ਲੈ ਕੇ ਜਾਣੀ ਪੈ ਸਕਦੀ ਹੈ।
ਹੂੰ ਹੂੰ
ਹੋਰ ਬਹੁਤ ਭਵਿੱਖਬਾਣੀਆਂ ਨੇ ਉਹਦੇ ਵਿੱਚ ਆਉਣ ਵਾਲੇ ਸਮੇਂ ਬਾਰੇ, ਜਿਹੜੀਆਂ ਲੱਗਦਾ ਵੀ ਹਾਂ ਇਹ ਸੱਚ ਹੋਣਗੀਆਂ।
ਜੀ,